ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਆਏ ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ, ਹਨਾ। ਤੁਸੀਂ ਚਾਹੁੰਦੇ ਹੋ ਕਿ ਮਤਲਬ ਆਪਾਂ ਜੇ ਹੁਣ ਕੋਈ ਘਰ ਦੇ ਵਿੱਚ ਕੰਮ ਕਰੀਏ, ਹਨਾ, ਜਿਹਦੇ ਲਈ ਆਪਾਂ ਨੂੰ ਕਾਫੀ ਵਧੀਆ ਇਨਕਮ ਹੋਵੇ ਆਪਣੇ ਘਰ ਦੇ ਵਿੱਚ, ਯਾਨੀ ਕਿ ਆਪਾਂ 50-60 ਹਜ਼ਾਰ ਰੁਪਿਆ ਮਹੀਨੇ ਦਾ ਕਮਾ ਲਈਏ ਘਰ ਦੇ ਵਿੱਚ ਬਹਿ ਕੇ, ਹਨਾ। ਤੇ ਇਹਦੇ ਲਈ ਆਪਾਂ ਦੇਖੋ, ਕਰਨਾ ਤਾਂ ਕੁਝ ਵੀ ਨਹੀਂ ਹੈ, ਸਿਰਫ ਨਾਰਮਲੀ ਗੱਲਾਂ ਹੁੰਦੀਆਂ ਇਹ ਜੋ ਸਮਝਣ ਯੋਗ ਹੁੰਦੀਆਂ ਹੈ, ਹਨਾ। ਤੇ ਬਾਕੀ ਕੰਮ ਤਾਂ ਬਹੁਤ ਹੈ ਜੀ ਦੁਨੀਆ 'ਚ ਕਰਨ ਵਾਲੇ, ਹਨਾ, ਪਰ ਕਰਨ ਵਾਲਾ ਜਜ਼ਬਾ ਹੋਣਾ ਚਾਹੀਦਾ। ਤੁਸੀਂ ਸ਼ਰਮ ਨਾ ਕਰੋ, ਤੁਸੀਂ ਕੰਮ ਕਰੋ ਘਰ ਦੇ ਵਿੱਚ। ਕੋਈ ਵੀ ਕੰਮ ਬੜਾ ਛੋਟਾ ਨਹੀਂ ਹੁੰਦਾ ਹੈਗਾ। ਆਪਾਂ ਹੁਣ ਕਹਿੰਦੇ ਆ ਵੀ ਜੇ ਆਪਾਂ ਘਰ ਦੇ ਵਿੱਚ ਟਿਫਨ ਪੈਕ ਕਰਕੇ ਭੇਜਦੇ ਆ, ਹਨਾ, ਜਿਵੇਂ ਕਿ ਖਾਣਾ ਬਣਾਇਆ, ਟਿਫਨ ਪੈਕਿੰਗ ਹੋ ਗਿਆ, ਪੈਕਿੰਗ ਦਾ ਕੰਮ ਹੋ ਗਿਆ, ਉਹਦੇ ਲਈ ਵੀ ਆਪਾਂ ਨੂੰ ਕਾਫੀ ਵਧੀਆ ਪੈਸੇ ਮਿਲ ਜਾਂਦੇ ਆ। ਪਰ ਕੰਮ ਕਰਨ ਦਾ ਹੋਣੇ ਵਾਲਾ ਚਾਹੀਦਾ ਬੰਦਾ ਤੇ ਕੰਮ ਕਰਨ ਵਾਲਾ, ਹਨਾ, ਕੰਮ ਕਰਨ ਵਾਲਾ ਹੋਣਾ ਚਾਹੀਦਾ। ਜਿਵੇਂ ਕਿ ਹੁਣ ਆਪਾਂ ਨੂੰ ਟਿਫਨ ਪੈਕਿੰਗ ਹੋ ਗਈ ਤੇ ਕੱਪੜਿਆਂ ਦੀ ਸਿਲਾਈ ਹੋ ਗਈ। ਕੱਪੜਿਆਂ ਦੀ ਸਿਲਾਈ ਦੇਖ ਲਓ ਤੁਸੀਂ ਕਿੰਨੀ ਮਹਿੰਗੀ ਅੱਜ ਦੇ ਟਾਈਮ ਦੇ ਵਿੱਚ, ਬਹੁਤ ਜ਼ਿਆਦਾ ਮਹਿੰਗਾਈ ਹੈ। ਇੱਕ ਸੂਟ ਦੇ ਤੁਹਾਨੂੰ ਮੈਨੂੰ ਲੱਗਦਾ ਨੋਰਮਲ ਸੂਟ ਦੇ ਸਾਡੇ ਤੁਹਾਡੇ ਕੰਨੀ ਤਾਂ ਮੈਨੂੰ ਪਤਾ ਨਹੀਂ ਵੀ ਕੀ ਰੇਟ ਹੋਣਾ, ਪਰ ਸਾਡੇ ਕੰਨੀ ਕੱਪੜੇ ਸਟਿਚਿੰਗ ਦਾ ਰੇਟ ਹੈਗਾ ਜੀ, ਨੋਰਮਲ ਸਿੰਪਲ ਸੂਟ ਕਹਿੰਦੇ ਆ ਜਿਹਨੂੰ, ਸਲਵਾਰ ਕਮੀਜ਼, ਉਹਦਾ ਰੇਟ ਹੈਗਾ ਜੀ 200 ਰੁਪਿਆ ਵਿੱਚ ਇੰਟਰਲੋਕ ਕਰਕੇ। ਔਰ ਜਿਹੜੇ ਹੋ ਗਏ ਲਾਈਨਿੰਗ ਵਾਲੇ ਸੂਟ, ਜਿਹਨੂੰ ਲੋਨ ਕਹਿੰਦੇ ਆ ਆਪਾਂ, ਨੀਚੇ ਲਾਈਨਿੰਗ ਲੱਗਦੀ ਹੈ ਇਦਾਂ ਦੀ, ਹਨਾ, ਇਹ ਲਾਈਨਿੰਗ ਲੱਗਦੀ ਹੈ, ਇਹਦਾ ਰੇਟ ਹੈਗਾ ਜੀ ਸਾਡੇ ਕੰਨੀ 350, 400 ਰੁਪਿਆ। ਤੇ ਅਗਰ ਫੁੱਲ ਲਾਈਨਿੰਗ ਲਾਣੀ ਆ ਤਾਂ ਉਹਦਾ ਰੇਟ ਹੈਗਾ 500 ਰੁਪਿਆ। ਯਾਨੀ ਰੇਟ ਬਹੁਤ ਹੈ ਜੀ ਸੂਟਾਂ ਦਾ, ਸਿਲਾਈ ਦਾ, ਸਟਿਚਿੰਗ ਦਾ। ਤੇ ਤੁਸੀਂ ਸਟਿਚਿੰਗ ਦਾ ਕੰਮ ਵੀ ਬੈਸਟ ਹੈ, ਤੁਸੀਂ ਕਰ ਸਕਦੇ ਹੋ ਘਰ ਬਹਿ ਕੇ, ਨਾਲੇ ਆਪਣੇ ਬੱਚੇ ਨਾਲ ਹੈ ਤੇ ਨਾਲੇ ਆਪਾਂ ਕੰਮ ਕਰ ਸਕਦੇ ਹਾਂ। ਦੇਖੋ, ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਕੋਈ ਵੀ ਕਿਹੜੀ ਵੀ ਕਾਸਟ ਦਾ ਬੰਦਾ, ਚਾਹੇ ਭਾਵੇਂ ਕੋਈ ਅਮੀਰ ਹੈ, ਚਾਹੇ ਗਰੀਬ ਹੈ, ਚਾਹੇ ਕੋਈ ਵੀ ਕਾਸਟ ਹੈ, ਐਸਸੀ ਹੈ, ਬੀਸੀ ਹੈ ਜਾਂ ਜਨਰਲ ਹੈ, ਹਨਾ, ਕੋਈ ਵੀ ਕੰਮ ਕਰ ਸਕਦੇ ਹੋ ਤੁਸੀਂ ਘਰ ਬਹਿ ਕੇ। ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ। ਆਪਾਂ ਨੇ ਕਿਹੜਾ ਕਿਸੇ ਦੇ ਮੂਹਰੇ ਗੁਲਾਮੀ ਕਰਨੀ ਆ, ਆਪਾਂ ਨੇ ਖੁਦ ਕੰਮ ਕਰਨਾ ਹੈ। ਤੁਸੀਂ ਕਰਕੇ ਦੇਖੋ ਇੱਕ ਵਾਰ। ਤੁਸੀਂ ਘਰ ਦੇ ਵਿੱਚ, ਅਗਰ ਤੁਹਾਡੇ ਵਿੱਚ ਹਿੰਮਤ ਹੈ, ਹੌਸਲਾ ਹੈ, ਜਜ਼ਬਾ ਵੀ ਅਸੀਂ ਕੁਝ ਕਰਕੇ ਦਿਖਾਣਾ, ਤਾਂ ਤੁਸੀਂ ਘਰ ਦੇ ਵਿੱਚ ਕੰਮ ਕਰੋ ਬਹਿ ਕੇ। ਤੁਸੀਂ ਮਹੀਨਾ ਦਾ 40,000, 50,000 ਛੱਡੋਗੇ ਨਹੀਂ ਮਹੀਨੇ ਦਾ। ਤੁਸੀਂ ਆਪਣਾ ਜਲਦੀ ਉਠੋ, ਮੇਨ ਪੁਆਇੰਟ ਹੈ ਕਿ ਤੁਸੀਂ ਛੇਤੀ ਉਠੋ, ਜਲਦੀ ਉਠੋ। ਜਲਦੀ ਤੁਸੀਂ, ਮੇਰੇ ਕਹਿਣ ਦਾ ਭਾਵ ਹੈ ਤੁਸੀਂ 5, 4:30, 5 ਵਜੇ ਉੱਠ ਜਾਓ ਪ੍ਰੋਪਰ ਸਵੇਰੇ। ਆਪਣਾ ਉੱਠ ਕੇ ਵਾਹਿਗੁਰੂ ਦਾ ਨਾਮ ਲੈ ਕੇ, ਨਹਾ ਧੋ ਕੇ, ਫਰੈਸ਼ ਹੋ ਕੇ, ਵਾਹਿਗੁਰੂ ਦਾ ਨਾਮ ਲੈ ਕੇ, ਉਸ ਤੋਂ ਬਾਅਦ ਆਪਣੇ ਘਰ ਦੇ ਕੰਮ ਧੰਦੇ ਨਿਪਟਾ ਕੇ, ਆਪਣੇ ਬੱਚਿਆਂ ਨੂੰ ਸਕੂਲ ਵਗੈਰਾ ਭੇਜ ਕੇ, ਅਗਰ ਬੱਚੇ ਸਕੂਲ ਨਹੀਂ ਜਾਂਦੇ ਹੈਗੇ, ਬੜੇ ਆ, ਤਾਂ ਸਭ ਤੋਂ ਵਧੀਆ ਗੱਲ ਹੈ ਜੀ, ਉਹਦੇ ਲਈ ਤਾਂ ਕੰਮ ਕਰਨਾ ਬਹੁਤ ਸੌਖਾ ਹੈ। ਲੇਕਿਨ ਜਿਹਦੇ ਬੱਚੇ ਛੋਟੇ ਆ, ਉਹਦੇ ਲਈ ਕੰਮ ਕਰਨਾ ਬਹੁਤ ਔਖਾ ਹੈ, ਹਨਾ। ਤੇ ਚਲੋ ਫਿਰ ਵੀ ਤੁਸੀਂ ਉਸ ਹਿਸਾਬ ਦੇ ਨਾਲ ਜਿਹੜਾ ਕੰਮ ਕਰ ਸਕਦੇ ਹੋ ਕਰੋ।
ਤੇ ਜੋ ਪੜ੍ਹੇ ਲਿਖੇ ਹੈ, ਉਹਨਾਂ ਵਾਸਤੇ ਟਿਊਸ਼ਨ ਦਾ ਆਪਸ਼ਨ ਵੀ ਬਹੁਤ ਵਧੀਆ, ਟਿਊਸ਼ਨ ਪੜ੍ਹਾ ਸਕਦੇ ਹੋ ਤੁਸੀਂ। ਤੇ ਮੈਂ ਗੱਲ ਕਰ ਰਹੀ ਸੀ, ਸਵੇਰੇ ਉੱਠ ਕੇ ਆਪਣਾ ਕੰਮ ਧੰਦੇ ਨਿਬੇੜੋ ਸਵੇਰ ਦੇ, ਤੇ ਉਸ ਤੋਂ ਬਾਅਦ ਆਪਣੇ ਕੰਮ ਕੰਨੀ ਫੋਕਸ ਕਰੋ। ਕਈ ਵਾਰ ਸਲਵਾਰਾਂ ਮਿਲ ਜਾਂਦੀਆਂ ਹਨਾ ਸੀਣ ਵਾਲੀਆਂ ਆਪਾਂ ਨੂੰ, ਦਰਜੀਆਂ ਤੋਂ ਮਿਲ ਜਾਂਦੀਆਂ ਸਲਵਾਰਾਂ। ਤੁਸੀਂ ਦੇਖੋ, ਇੱਕ ਸਲਵਾਰ ਦੀ ਸਟਿਚਿੰਗ ਦੇ ਕੋਈ 40 ਰੁਪਇਆ ਵੀ ਦਿੰਦਾ, ਕੋਈ 50 ਰੁਪਏ ਦਿੰਦਾ ਹੈ। ਆਪਾਂ ਜੇ ਡੇਲੀ ਦੇ ਤਿੰਨ ਚਾਰ ਸਲਵਾਰਾਂ ਕੱਢਤੀਆਂ, ਮੰਨ ਲਓ ਕਿ ਚਾਰ ਸਲਵਾਰਾਂ ਕੱਢਤੀਆਂ, 200 ਰੁਪਇਆ ਹੋ ਗਿਆ ਆਪਣਾ ਮਹੀਨੇ, ਮਤਲਬ ਡੇਲੀ ਦਾ। ਅਗਰ ਆਪਣੇ ਨਾਲ ਬੱਚੇ ਆ ਛੋਟੇ ਹਨਾ, ਤਾਂ ਵੀ ਆਪਣੇ ਕੋਲ ਕਾਫੀ ਹੱਦ ਤੱਕ ਚੀਜ਼ਾਂ ਇਹ ਮਤਲਬ ਹੈਲਪ ਹੋ ਜਾਂਦੀ ਹੈ ਘਰ ਦੇ ਵਿੱਚ ਹਨਾ। ਤੇ ਮੈਂ ਪਹਿਲਾਂ ਕਰਦੀ ਹੁੰਦੀ ਸੀ, ਮੈਂ ਸਿਲਾਈ ਦਾ ਕੰਮ ਕਰਦੀ ਹੁੰਦੀ ਸੀ ਪਹਿਲਾਂ, ਤੇ ਸਟਿਚਿੰਗ ਦਾ ਕਰਿਆ ਮੈਂ ਕੰਮ, ਤੇ ਫਿਰ ਮੈਂ ਸਕੂਲ ਲੱਗ ਗਈ ਤੀ ਪੜ੍ਹਾਉਣ। ਤੇ ਸਕੂਲ ਪੜ੍ਹਾਉਣ ਤੋਂ ਬਾਅਦ ਮਤਲਬ ਮੇਰੀ ਫੈਮਿਲੀ ਨੂੰ ਵੀ ਕਾਫੀ ਹੱਦ ਤੱਕ ਸਪੋਰਟ ਮਿਲਦੀ ਤੀ ਮੇਰੀ। ਤੇ ਫਿਰ ਮੇਰੇ ਬੱਚੇ, ਮੇਰੀ ਗੁੜੀਆ ਹੋ ਗਈ ਛੋਟੀ ਹਨਾ, ਉਸ ਤੋਂ ਬਾਅਦ ਮੈਂ ਛੱਡਤਾ ਤਾ, ਬੱਚੇ ਪੜ੍ਹਾਉਣੇ ਵੀ ਛੱਡਤੇ। ਉਸ ਤੋਂ ਬਾਅਦ ਫਿਰ ਮੈਂ ਕੱਪੜਿਆਂ ਦਾ ਕੰਮ ਵੀ ਛੱਡਤਾ ਤਾ, ਕਿਉਂਕਿ ਮੇਰੀ ਗੁੜੀਆ ਮਸ਼ੀਨ ਦੇ ਵਿੱਚ ਵੜ ਕੇ ਬਹਿ ਜਾਂਦੀ ਤੀ, ਛੋਟੀ ਤੀ ਨਾ, ਡਰ ਲੱਗਦਾ ਤਾ ਬੱਚਿਆਂ ਤੋਂ। ਤੇ ਬਾਕੀ ਹੁਣ ਬੜੀ ਹੋ ਗਈ ਹੈ, ਸੋਚਦੀ ਹਾਂ ਮੈਂ ਵੀ ਕਿ ਦੁਬਾਰਾ ਕੰਮ ਸ਼ੁਰੂ ਕਰਾਂ ਆਪਣਾ ਕੋਈ ਨਾ ਕੋਈ, ਕਿਉਂਕਿ ਆਪਣੀ ਜੋ ਪੋਕਟ ਮਨੀ ਹੁੰਦੀ ਹੈ, ਉਹ ਆਪਣੀ ਹੁੰਦੀ ਹੈ ਹਨਾ। ਥੋੜ੍ਹੀ ਬਹੁਤੀ ਆਪਾਂ ਖਰਚ ਕਰ ਲੈਂਦੇ ਹਾਂ, ਕੋਈ ਘੜੀ ਦੇ ਵਿੱਚ ਆਇਆ ਗਿਆ, ਕੋਈ ਸਬਜ਼ੀ ਲੈ ਲਈ, ਕੋਈ ਕੁਛ ਲੈ ਲਿਆ। ਛੋਟੇ ਮੋਟੇ ਕੰਮ ਇੱਕ ਲੇਡੀਜ਼ ਖੁਦ ਕਰ ਸਕਦੀ ਹੈ ਘਰ ਦੇ ਵਿੱਚ। ਜ਼ਰੂਰੀ ਨਹੀਂ ਹੈ ਕਿ ਆਪਾਂ ਆਪਣੇ ਹਸਬੈਂਡ ਦੇ ਉੱਪਰ ਹੀ ਨਿਰਭਰ ਰਹੋ, ਕੁਛ ਤਾਂ ਕੰਮ ਕਰੋ ਆਪਣੇ ਘਰ ਦੇ ਵਿੱਚ। ਆਪਾਂ ਦੇਖੋ ਹੁਣ ਬਾਹਰ ਅਗਰ ਸਾਡੇ ਘਰ ਦੇ ਵਿੱਚ ਕੋਈ ਕੇਅਰ ਕਰਨੇ ਵਾਲਾ ਹੈਗਾ ਤਾਂ ਆਪਾਂ ਬਾਹਰ ਜੋਬ ਵੀ ਕਰ ਸਕਦੇ ਹਾਂ, ਲੇਕਿਨ ਅਗਰ ਬਾਹਰ ਜੋਬ ਕਰ ਨਹੀਂ ਸਕਦੇ, ਕਿਉਂਕਿ ਘਰ ਦੇ ਵਿੱਚ ਬੱਚੇ ਇਕੱਲੇ ਹੈ, ਆਪਾਂ ਕਿਸੇ ਕੋਲ ਛੱਡ ਨਹੀਂ ਸਕਦੇ, ਤਾਂ ਇਹਦਾ ਬੈਸਟ ਆਪਸ਼ਨ ਹੈ ਜੀ, ਆਪਣੇ ਘਰ ਦੇ ਵਿੱਚ ਬਹੁਤ ਕੰਮ ਹੈ। ਪੈਕਿੰਗ ਹੋ ਗਈ, ਤੁਹਾਨੂੰ ਅਗਰ ਕੋਈ ਕਿਤੋਂ ਦੁਕਾਨ ਤੋਂ ਪੈਕਿੰਗ ਦਾ ਕੰਮ ਮਿਲਦਾ, ਤੁਸੀਂ ਪੈਕਿੰਗ ਦਾ ਕੰਮ ਕਰ ਲਓ। ਤੁਸੀਂ ਜੇ ਛੋਟੇ-ਮੋਟੇ ਕੰਮ ਕਰੋਗੇ ਨਾ, ਤੁਹਾਨੂੰ ਲਿਖ ਕੇ ਲੈ ਲਓ, ਤੁਹਾਡੇ ਘਰ ਦੇ ਵਿੱਚ ਇੰਨੀ ਵਧੀਆ ਬਰਕਤ ਹੋਊਗੀ ਨਾ ਲੇਡੀਜ਼ ਦੇ ਨਾਲ, ਤੁਸੀਂ ਨਾਲੇ ਚੁਗਲੀਆਂ ਤੋਂ ਦੂਰ ਹੋਵੋਗੇ। ਲੇਡੀਜ਼ ਦੀਆਂ ਗੱਲਾਂ ਬਾਤਾਂ ਹੋ ਗਈਆਂ, ਇੱਧਰ ਦੀਆਂ ਹੋ ਗਈਆਂ, ਉੱਧਰ ਦੀਆਂ ਹੋ ਗਈਆਂ, ਜਿੰਨਾ ਤੁਸੀਂ ਕੰਮ ਕਰੋਗੇ ਓਨਾ ਤੁਹਾਡੇ ਲਈ ਫਾਇਦਾ ਹੋਊਗਾ। ਤੇ ਇਹੀ ਮੇਰਾ ਟਾਰਗੇਟ ਤਾ ਤੁਹਾਨੂੰ ਦੱਸਣਾ ਕਿ 50-60 ਹਜ਼ਾਰ ਰੁਪਇਆ ਤੁਸੀਂ ਵੀ ਕਮਾ ਸਕਦੇ ਹੋ। ਅਗਰ ਤੁਹਾਡਾ 50-60 ਹਜ਼ਾਰ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਦੇਖੋ, ਤੁਸੀਂ ਸ਼ੁਰੂ ਸ਼ੁਰੂ ਦੇ ਵਿੱਚ 4-5 ਹਜ਼ਾਰ ਤੋਂ ਸਟਾਰਟ ਕਰ ਸਕਦੇ ਆ। ਸ਼ੁਰੂ ਸ਼ੁਰੂ ਦੇ ਵਿੱਚ 4-5 ਹਜ਼ਾਰ ਕਮਾ ਲਿਆ ਮਹੀਨੇ ਦਾ, ਲੇਕਿਨ ਜਿਉਂ-ਜਿਉਂ ਤੁਹਾਡਾ ਕੰਮ ਵੱਧਦਾ ਜਾਊਗਾ ਨਾ ਅੱਗੇ, ਤੁਸੀਂ 50,000 ਦੇ ਕਰੀਬ ਵੀ ਕਮਾ ਸਕਦੇ ਹੋ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ 40-50 ਹਜ਼ਾਰ ਕਮਾ ਸਕਦੇ ਹੋ ਮਹੀਨੇ ਦਾ, ਕਿਉਂਕਿ ਕਹਿੰਦੇ ਆ ਨਾ, ਇੱਕ ਸਟੈਪ ਚੜ੍ਹਨਾ ਪੌੜੀ ਦਾ, ਫਿਰ ਦੂਸਰਾ ਚੜ੍ਹਨਾ, ਫਿਰ ਤੀਸਰਾ ਚੜ੍ਹਨਾ, ਫਿਰ ਚੌਥਾ ਚੜ੍ਹਨਾ। ਇੱਕਦਮ ਆਪਾਂ ਕਹਿੰਦੇ ਆ ਨਾ ਵੀ ਹਾਥੀ ਕੁੱਜੇ 'ਚ ਪਾ ਲਈਏ, ਇੱਕਦਮ ਨਹੀਂ ਪਾਇਆ ਜਾਂਦਾ ਬਈ, ਮਿਹਨਤ ਕਰਨੀ ਹੈ ਹਨਾ, ਤੇ ਮਿਹਨਤ ਕਰੋ ਤੇ ਬੈਸਟ ਆਫ ਲੱਕ ਜੀ ਸਾਰਿਆਂ ਨੂੰ। ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਇਹ ਵਾਲਾ ਤਰੀਕਾ ਅਪਣਾ ਕੇ ਦੇਖੋ ਜਿਹੜਾ ਮੈਂ ਦੱਸਿਆ, ਤੁਸੀਂ ਮਿਹਨਤ ਕਰੋ, ਤੇ ਕੋਈ ਵੀ ਕੰਮ ਘਰ ਦੇ ਵਿੱਚ ਬੜਾ ਛੋਟਾ ਨਹੀਂ ਹੁੰਦਾ। ਤੇ ਸਭ ਤੋਂ ਪਹਿਲਾਂ ਸਾਝਰੇ ਉੱਠਿਆ ਕਰੋ, ਹਨਾ, ਨਹਾਓ ਧੋਓ, ਮਹਾਰਾਜ ਦਾ ਨਾਮ ਲਓ, ਵਾਹਿਗੁਰੂ ਦਾ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਦੇਵੀ ਹੋ ਗਈ, ਦੇਵਤਾ ਹੋ ਗਿਆ, ਆਪਣਾ ਕੋਈ ਵੀ ਹੋ ਗਿਆ, ਕੋਈ ਵੀ ਚੀਜ਼ ਮਾੜੀ ਨਹੀਂ ਹੁੰਦੀ। ਸਾਰੇ ਦੇਵੀ ਦੇਵਤੇ ਆਪਣੀ ਜਗ੍ਹਾ ਹੁੰਦੇ ਆ ਤੇ ਅਸੀਂ ਵੀ ਮੰਨਦੇ ਹਾਂ ਜੀ, ਦੇਵੀਆਂ ਨੂੰ ਵੀ ਮੰਨਦੇ ਹਾਂ ਅਸੀਂ, ਗੁਰੂਆਂ ਨੂੰ ਵੀ ਮੰਨਦੇ ਹਾਂ, ਹਨਾ। ਤੇ ਕਿਉਂਕਿ ਜਿਹੜੀ ਘਰ ਘਰ ਦੀ ਕੁਲ ਦੀਆਂ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਤਾਂ ਆਪਾਂ ਨੂੰ ਮੰਨਣਾ ਪੈਂਦਾ ਹਰ ਹਾਲ ਦੇ ਵਿੱਚ। ਤੇ ਉਸ ਤੋਂ ਬਾਅਦ ਨਮਸਕਾਰ ਕਰੋ ਜੀ, ਉਸ ਤੋਂ ਬਾਅਦ ਆਪਣੇ ਘਰ ਦੇ ਧੰਦੇ ਨਿਪਟਾਓ ਔਰ ਆਪਣੇ ਕੰਮ ਤੇ ਲੱਗ ਜਾਓ। ਤੁਸੀਂ ਸਿਲਾਈ ਦਾ, ਸਟਿਚਿੰਗ ਦਾ ਕਰ ਲਓ, ਬੈਸਟ ਹੈ ਜੀ ਲੇਡੀਜ਼ ਦੇ ਵਾਸਤੇ। ਸੂਟਾਂ ਦੀ ਮਹਿੰਗਾਈ ਬਹੁਤ ਹੋ ਗਈ, ਸੂਟਾਂ ਦੀ ਸਿਲਾਈ ਬਹੁਤ ਮਹਿੰਗੀ ਹੈ। ਤੇ ਉਸ ਤੋਂ ਬਾਅਦ ਤੁਸੀਂ ਟਿਊਸ਼ਨ ਦਾ ਕੰਮ ਹੋ ਗਿਆ। ਮੈਂ ਟਿਊਸ਼ਨ ਪੜ੍ਹਾਉਂਦੀ ਤੀ ਪਹਿਲਾਂ ਤੇ ਗੁੜੀਆ ਕਰਕੇ ਤੁਹਾਨੂੰ ਦੱਸਿਆ ਹੀ ਹੈ ਵੀ ਹਟ ਗਈ ਤੀ, ਤੇ ਟਿਊਸ਼ਨ ਦਾ ਕੰਮ ਵੀ ਬੈਸਟ ਹੈ। ਔਰ ਬਾਕੀ ਘਰ ਦੇ ਹੋਰ ਤਾਂ ਨਿੱਕੇ ਮੋਟੇ ਕੰਮ ਹੈ, ਜਿਨ੍ਹਾਂ ਦੇ ਮੱਝਾਂ ਰੱਖੀ ਵੀਆਂ ਉਹ ਤਾਂ ਕਰ ਨਹੀਂ ਸਕਦੇ, ਕਿਉਂਕਿ ਮੱਝਾਂ ਵਾਲੇ ਤਾਂ ਸਿਰਫ ਮੱਝਾਂ ਵਾਸਤੇ ਹੀ ਹੈ, ਕਿਉਂਕਿ ਮੱਝਾਂ ਵਾਸਤੇ ਵੀ ਬੰਦਾ ਬਿਜ਼ੀ ਰਹਿੰਦਾ ਜਿਨ੍ਹਾਂ ਦੇ ਘਰ ਮੱਝਾਂ ਰੱਖੀ ਵੀਆਂ। ਅਗਰ ਆਪਾਂ ਵਿਹਲੇ ਆ, ਸਾਡੇ ਘਰ ਮੱਝਾਂ ਨਹੀਂ ਹੈਗੀਆਂ, ਫਿਰ ਤਾਂ ਆਪਾਂ ਕੁਝ ਵੀ ਕਰ ਸਕਦੇ ਆ, ਹਨਾ। ਤੇ ਬਾਏ ਜੀ, ਟੇਕ ਕੇਅਰ। ਕਿੱਦਾਂ ਦੀ ਲੱਗੀ ਤੁਹਾਨੂੰ ਮੇਰਾ ਸੁਝਾਅ ਤਾਂ ਕਮੈਂਟ ਦੇ ਜ਼ਰੂਰ ਕਰਿਓ। ਤੇ ਕੰਮ ਕੋਈ ਵੀ ਬੜਾ ਛੋਟਾ ਨਹੀਂ ਹੁੰਦਾ ਹੈਗਾ, ਜਜ਼ਬਾ ਚਾਹੀਦਾ, ਹਿੰਮਤ ਚਾਹੀਦੀ ਹੈ। ਤੇ ਘਰ ਬੈਠ ਕੇ ਕਮਾਓ ਜੀ ਤੁਸੀਂ 40-50 ਹਜ਼ਾਰ ਰੁਪਈਆ ਤੇ ਕਿਸੇ ਕੰਨੀ ਨਾ ਦੇਖੋ। ਤੇ ਆਪਾਂ ਜੇ ਕਹੂੰਗੇ ਵੀ ਉਹ ਸਾਨੂੰ ਕਿਆ ਕਹੂਗਾ, ਵੀ ਇਸ ਤਰ੍ਹਾਂ ਹੋ ਗਏ, ਜਿਵੇਂ ਕਿ ਮੈਂ ਕਹਿ ਦਾਂ ਕਿ ਮੈਂ ਐਡਵੋਕੇਟ ਦੀ ਘਰ ਵਾਲੀ ਆ, ਮੈਨੂੰ ਕੋਈ ਕਿਆ ਕਹੂਗਾ ਵੀ ਮੈਂ ਇਹ ਕੰਮ ਕਰਦੀ ਆ। ਲੇਕਿਨ ਨਹੀਂ, ਇਹ ਆਪਣੀ ਮਿਹਨਤ ਹੈ, ਆਪਾਂ ਕੋਈ ਵੀ ਕੰਮ ਕਰ ਸਕਦੇ ਹਾਂ। ਤੁਸੀਂ ਪਾਰਲਰ ਦਾ ਲੈ ਲਓ, ਕੋਈ ਵੀ ਕੰਮ ਲੈ ਲਓ, ਸਾਰੇ ਕੰਮ ਦੇ ਵਿੱਚ ਮਿਹਨਤ ਹੈ ਔਰ ਪੈਸਾ ਹੈ। ਆਪਣੇ ਘਰ ਦੀ ਥੋੜ੍ਹੀ ਜਿਹੀ, ਕਹਿੰਦੇ ਆ ਨਾ, ਆਰਥਿਕ ਦਸ਼ਾ ਸੁਧਰ ਜਾਂਦੀ ਹੈ ਔਰ ਆਪਣੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਲੇਡੀਜ਼ ਆਪ ਚੱਕ ਸਕਦੀਆਂ ਥੋੜ੍ਹਾ ਬਹੁਤਾ, ਘਰ ਦੇ ਮਤਲਬ ਜੋ ਛੋਟੇ ਛੋਟੇ ਖਰਚੇ ਹੁੰਦੇ ਆ, ਹਨਾ। ਤੇ ਚਲੋ ਜੀ, ਬਾਏ, ਟੇਕ ਕੇਅਰ। ਕਿੱਦਾਂ ਦੀ ਲੱਗੀ ਮੇਰੀ ਵੀਡੀਓ ਤੇ ਜ਼ਰੂਰ ਕਮੈਂਟ ਕਰਿਓ। ਬਾਏ ਜੀ, ਬਾਏ।